ਤੁਸੀਂ ਦੇਖ ਰਹੇ ਹੋ ETV Bharat, ਮੈਂ ਤੁਹਾਡੇ ਨਾਲ ਹੀ ਤਰਮਨ। ਅਕਸਰ ਕਿਹਾ ਜਾਂਦਾ ਹੈ ਕਿ ਜਦੋਂ ਵੀ ਬੋਲੋ, ਨਾਪ ਤੋਲ ਕੇ ਬੋਲੋ, ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਪਰ ਕੰਗਣਾ ਰਣੌਤ ਦੇ ਇੱਕ ਬਿਆਨ ਦੇ ਕਾਰਨ ਹਰ ਪਾਸੇ ਹਾਹਾਕਾਰ ਮਚੀ ਹੋਈ ਹੈ, ਹਰ ਪਾਸੇ ਨਫ਼ਰਤ ਵੇਖਣ ਨੂੰ ਮਿਲ ਰਹੀ ਹੈ, ਜਿਸ ਦੀਆਂ ਕਿ ਮਿਸਾਲਾਂ, ਤਾਜ਼ੇ ਮਾਮਲੇ ਹੁਣ ਲਗਾਤਾਰ ਸਾਹਮਣੇ ਆ ਰਹੇ ਨੇ। ਪੰਜਾਬ ਦੇ ਵਿੱਚ ਅੱਤਵਾਦੀ ਅਤੇ ਪੰਜਾਬੀਆਂ ਨੂੰ ਅੱਤਵਾਦੀ ਕਹਿਣਾ ਕੰਗਣਾ ਦੇ ਕਾਰਨ ਹੋਰ ਵੀ ਲਗਾਤਾਰ ਨੌਜਵਾਨਾਂ ਤੇ ਹਮਲੇ ਹੋਣ ਲੱਗੇ ਨੇ, ਕਿਉਂਕਿ ਪੰਜਾਬ ਦੇ ਵਿੱਚ ਅੱਤਵਾਦ ਹੈ ਤੇ ਪੰਜਾਬੀ ਅੱਤਵਾਦੀ ਨੇ। ਇਸ ਬਿਆਨ ਤੋਂ ਬਾਅਦ ਹਰ ਪਾਸੇ ਹਾਹਾਕਾਰ ਮਚੀ ਹੋਈ ਹੈ, ਚਾਹੇ ਉਹ ਸਿਆਸੀ ਗਲਿਆਰੇ ਹੋਣ ਜਾਂ ਫਿਰ ਆਮ ਲੋਕ ਹੋਣ। ਕਿਉਂਕਿ ਨਜ਼ਰ ਮਾਰਦੇ ਹਾਂ ਤਾਂ ਤਾਜ਼ੇ ਮਾਮਲੇ ਦੀ ਅਸੀਂ ਗੱਲ ਕਰਦੇ ਹਾਂ। Himachal ਪ੍ਰਦੇਸ਼ ਦੇ ਵਿੱਚ ਇੱਕ ਤਾਜ਼ੀ ਘਟਨਾ ਵੇਖਣ ਨੂੰ ਮਿਲੀ, ਜਿੱਥੇ ਕਿ ਡਲਹੌਜ਼ੀ ਦੇ ਵਿੱਚ ਪ੍ਰਵਾਸੀ ਜਿਹੜਾ ਕਿ NRI ਪਰਿਵਾਰ ਹੈ, ਉਹ ਸਪੈਨਿਸ਼ ਪਰਿਵਾਰ ਹੈ, ਸਪੈਨਿਸ਼ ਦੀ ਨਾਗਰਿਕਤਾ ਉਹਨਾਂ ਨੂੰ ਮਿਲੀ ਹੋਈ ਹੈ, ਘੁੰਮਣ ਲਈ ਜਾਂਦਾ ਹੈ ਅਤੇ ਉਸ ਪਰਿਵਾਰ ਨੇ ਸੋਚਿਆ ਕਿ ਉਹ ਪੰਜਾਬ ਦੇ ਵਿੱਚ ਆ ਕੇ ਆਪਣਾ ਰੋਜ਼ਗਾਰ ਕਰਨਗੇ, ਕਾਰੋਬਾਰ ਸ਼ੁਰੂ ਕਰਨਗੇ, ਤਾਂ ਜੋ ਪੰਜਾਬ ਦੀ ਕੁਝ ਮਦਦ ਹੋ ਸਕੇਗੀ, ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਸਕੇਗਾ। ਪਰ ਜਦੋਂ ਉਹ Himachal ਵਾਦੀਆਂ ਦੇ ਵਿੱਚ ਠੰਡੀ ਠੰਡੀ ਹਵਾ ਦਾ ਆਨੰਦ ਮਾਣਨ ਜਾਂਦੇ ਨੇ, ਤਾਂ ਉੱਥੇ ਉਹਨਾਂ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਸ਼ਾਇਦ ਹੁਣ ਉਹ ਪੰਜਾਬ ਦੇ ਵੱਲ ਕਦੇ ਮੂੰਹ ਵੀ ਨਹੀਂ ਕਰਨਗੇ। ਦੱਸ ਦਈਏ ਕਿ ਡਲਹੌਜ਼ੀ ਦੇ ਵਿੱਚ ਉਸ NRI ਪਰਿਵਾਰ ਦੇ ਉੱਤੇ ਤਕਰੀਬਨ 200 ਤੋਂ 300 ਬੰਦਿਆਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਨੁਕਸਾਨ ਪਹੁੰਚਾਇਆ ਗਿਆ ਤੇ ਜ਼ਬਰਦਸਤ ਉਹਨਾਂ ਦੇ ਸੱਟਾਂ ਮਾਰੀਆਂ ਗਈਆਂ ਨੇ। ਇਸ ਕੁੱਟਮਾਰ ਤੋਂ ਬਾਅਦ ਨੌਜਵਾਨ ਗੰਭੀਰ ਜ਼ਖਮੀ ਹੈ, ਜਿਸ ਨੂੰ ਕਿ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਹਾਦਸੇ ਦੇ ਮਗਰੋਂ ਪੀੜਤ ਨੌਜਵਾਨ ਦੀ ਪਤਨੀ ਅਤੇ ਪੂਰਾ ਪਰਿਵਾਰ ਡਰ ਦੇ ਵਿੱਚ ਹੈ ਅਤੇ ਪਰਿਵਾਰ ਬਹੁਤ ਜ਼ਿਆਦਾ ਸਹਿਮ ਚੁੱਕਾ ਹੈ। ਪੀੜਤ ਨੇ ਕਿਸ ਤਰੀਕੇ ਨਾਲ ਆਪਣਾ ਦਰਦ ਅਤੇ ਡਰ ਨੂੰ ਬਿਆਨ ਕੀਤਾ ਹੈ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਉੱਤੇ ਕਿਸ ਤਰੀਕੇ ਦੇ ਵੱਡੇ ਸਵਾਲ ਖੜੇ ਕੀਤੇ ਨੇ, ਉਹ ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਵੋ।
ਜੀ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਂ ਕਵਲਜੀਤ ਸਿੰਘ ਹੈ ਜੀ। ਅਸੀਂ ਪਿੰਡ ਪਨਵਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਦੇ ਰਹਿਣ ਵਾਲੇ ਹਾਂ।
ਕਰੰਟਲੀ ਤੁਸੀਂ ਕਿੱਥੇ ਰਹਿ ਰਹੇ ਹੋ?
ਨਾਗਰਿਕ ਸਰ ਤੁਸੀਂ ਕਿਸ ਦੇਸ਼ ਦੇ ਹੋ?
ਅਸੀਂ ਨਾਗਰਿਕ ਇਸ ਟਾਈਮ ਅਸੀਂ ਸਪੇਨ, 25 ਸਾਲ ਤੋਂ ਸਪੇਨ ਰਹਿੰਦੇ। ਮੈਂ ਅਤੇ ਮੇਰੀ ਵਾਈਫ ਆਪਣੇ ਬੱਚਿਆਂ ਦੇ ਨਾਲ ਅਸੀਂ ਇੱਥੇ ਵਾਪਸ ਪੰਜਾਬ ਸੈਟਲ ਹੋਣ ਲਈ, ਆਪਣਾ ਬਿਜ਼ਨਸ ਸੈਟਅਪ ਕਰਨ ਲਈ ਆਏ ਅਤੇ ਕੱਲ੍ਹ 2 ਦਿਨ ਪਹਿਲਾਂ ਅਸੀਂ ਇੱਥੋਂ ਘੁੰਮਣ ਵਾਸਤੇ ਜਿਹੜਾ ਵਾ ਉਹ ਡਲਹੌਜ਼ੀ ਗਏ ਸੀ ਅਤੇ ਸਾਨੂੰ ਉਹਨਾਂ ਬੰਦਿਆਂ ਨੇ ਮੇ ਬੀ ਘੱਟੋ ਘੱਟ 100 ਤੋਂ ਪਲੱਸ ਬੰਦਾ ਇਕੱਠਾ ਹੋ ਕੇ ਜਿਹੜਾ ਵਾ ਉਹ ਖਜਾਰ ਜਗ੍ਹਾ ਜਿਹੜੀ, ਇੱਕਦਮ ਅਟੈਕ ਕਰਤਾ ਸਾਡੇ 'ਤੇ ਅਤੇ ਸਾਨੂੰ ਨਾ ਉਹਨਾਂ ਨੇ ਕੋਈ ਸਵਾਲ ਪੁੱਛਿਆ, ਨਾ ਕੋਈ ਗੱਲ ਕੀਤੀ ਹੈ।
ਕਿਹੜੀ ਜਗ੍ਹਾ?
ਸਿਰਫ ਪੰਜਾਬੀ ਹੋਣ ਦੀ ਵਜ੍ਹਾ ਕਰਕੇ ਜਾਂ ਕੋਈ ਇਹੋ ਜਿਹੀ ਕੋਈ ਗੱਲ ਹੋਈ ਉਹਨਾਂ ਦੀ ਕਿਸੇ ਨਾਲ, ਅਤੇ ਸਾਨੂੰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਮਾਰਿਆ ਵਾ ਸਿਰ ਵਿੱਚ ਮੇਰੇ। ਆਹ 2-3 ਦਿਨ ਮੈਂ ਕੋਮਾ 'ਚ ਰਿਹਾ ਅਤੇ ਅੱਜ ਜਿਹੜਾ ਵਾ ਮੈਂ ਬਾਂਹ ਮੇਰੀ ਟੁੱਟੀ ਨਾਲੇ, ਅਤੇ ਮੇਰੀ ਵਾਈਫ ਨੇ ਵੀਡੀਓਜ਼ ਬਣਾਈਆਂ ਸੀ, ਉਹਨਾਂ ਨੇ ਪੁਲਿਸ ਨੇ ਉਹ ਵੀਡੀਓ ਜਿਹੜੀਆਂ ਸੀ ਉਹ ਡਿਲੀਟ ਕਰ ਦਿੱਤੀਆਂ।
ਤੇ ਪੁਲਿਸ ਨੇ ਤੁਹਾਡੀ ਮਦਦ ਨਹੀਂ ਕੀਤੀ?
ਪੁਲਿਸ ਉਹ ਪੁਲਿਸ ਦੀ ਸੁਣਦੇ ਹੀ ਨਹੀਂ, ਇੰਨਾ ਹਜੂਮ ਹੀ ਇੰਨਾ ਜ਼ਿਆਦਾ।
ਸਰ, ਗੱਲ ਦੀ ਸ਼ੁਰੂਆਤ ਕਿੱਥੋਂ ਹੋਈ ਸੀ?
ਗੱਲ ਸਿਰਫ ਇਸ ਕਰਕੇ ਹੋਈ ਕਿ ਉਹ ਅਸੀਂ ਉੱਥੇ ਪਾਰਕਿੰਗ ਲਾਈ ਗੱਡੀ ਦੇ, ਸਿਰਫ ਇੱਕ ਉੱਥੇ ਇੱਕ ਕੋਈ ਉਹਨਾਂ ਦਾ ਪ੍ਰਧਾਨ ਸੀ ਅਤੇ ਉਹ ਮੇਰੇ ਬ੍ਰਦਰ ਨੂੰ ਕਹਿ ਰਿਹਾ ਕਿ ਤੇਰੇ ਚਪੇੜਾਂ ਮਾਰਾਂਗਾ, ਤਾਂ ਮੈਂ ਉਹਨੂੰ ਇਹ ਨਹੀਂ ਗੱਲ ਕਹੀ ਚਪੇੜ ਕਿਉਂ ਮਾਰਾਂਗਾ, ਕਿਉਂ ਬਈ ਚਪੇੜ ਕਿਉਂ ਮਾਰੇਂਗਾ ਤੂੰ, ਮਤਲਬ ਗਲਤ ਕਿਉਂ ਬੋਲਦਾ ਵਾ, ਇੱਦਾਂ ਬੋਲਣਾ ਨਹੀਂ ਚਾਹੀਦਾ। ਅਤੇ ਉਸ ਬੰਦੇ ਨੇ 1 ਮਿੰਟ ਤੋਂ ਪਹਿਲਾਂ ਫੋਨ ਕਰਕੇ 100 ਤੋਂ ਵੱਧ ਬੰਦਾ ਇਕੱਠਾ ਕਰ ਲਿਆ ਅਤੇ ਉਹ ਸਿਰਫ ਕੋਈ ਗੱਲ ਸੁਣਨੀ ਨਹੀਂ ਚਾਹੁੰਦੇ ਉਹ ਇੱਦਾਂ।
ਗੱਡੀ ਪਾਰਕ ਕਰਨ ਤੋਂ ਲੈ ਕੇ
ਹਾਂਜੀ, ਅਤੇ ਇੰਨਾ ਕੁ ਅਟੈਕ ਕੀਤਾ ਸਾਡੇ 'ਤੇ ਕਿ ਪਤਾ ਨਹੀਂ, ਲੋਕ ਪਹਿਲਾਂ ਵੀ ਦੱਸ ਰਹੇ ਨੇ ਕਿ ਪੰਜਾਬੀਆਂ ਨੂੰ ਤਕਰੀਬਨ ਉੱਥੇ ਜ਼ਿਆਦਾ ਅਟੈਕ ਕਰ ਰਹੇ ਨੇ ਲੋਕ। ਅਤੇ ਮੈਂ ਵੀ ਇਹੀ ਗੱਲ ਕਹਿੰਦਾ ਕਿ ਕੋਈ ਪੰਜਾਬੀ ਵੀਰ ਉਹ ਜਾਵੇ ਨਾ ਉੱਧਰ ਨੂੰ, ਜਿਹੜਾ ਵਾ Himachal 'ਚ ਨਾ ਜਾਣ, ਕਿਉਂਕਿ Himachal 'ਚ ਲੋਕਾਂ ਦਾ ਜਿਹੜਾ ਵਾ ਆਪਣੇ ਪੰਜਾਬੀ ਲੋਕਾਂ ਨੂੰ ਜਿਹੜਾ ਵਾ ਉਹ ਕੁੱਟਮਾਰ ਕਰ ਰਹੇ ਸਭ ਇਕੱਠੇ ਹੋ ਗਏ ਉਹ।
ਤੁਸੀਂ ਘੁੰਮਣ ਗਏ ਹੋ ਪਰਿਵਾਰ ਦੇ ਨਾਲ, ਤੁਹਾਡੇ ਨਾਲ ਇਹ ਘਟਨਾ ਵਾਪਰੀ ਹੈ।
ਵੈਨ ਹਾਂਜੀ, ਬਿਲਕੁਲ।
ਤੇ ਸਰ, ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੇ Himachal ਪ੍ਰਦੇਸ਼ ਵਿੱਚ?
ਬਿਲਕੁਲ ਜੀ, ਨਹੀਂ ਜੀ, ਕੋਈ ਸਾਡੇ ਕੋਲ ਕੋਈ ਹਥਿਆਰ ਨਹੀਂ, ਨਾ ਅਸੀਂ ਕਿਸੇ ਨਾਲ ਗਲਤ ਲੈਂਗੁਏਜ ਯੂਜ ਕੀਤੀ ਹੈ, ਨਾ ਅਸੀਂ ਤਾਂ ਆਪਣੇ ਪਰਿਵਾਰ ਦੇ ਨਾਲ ਗਏ ਹਾਂ ਅਤੇ ਇੱਥੇ ਰਹਿਣ ਲਈ ਪੱਕੇ ਤੌਰ ਦੇ ਉੱਤੇ ਜੋ ਸਾਡੀ ਸਰਕਾਰ ਰੌਲਾ ਪਾ ਰਹੀ ਕਿ ਪੰਜਾਬ ਦੇ ਵਿੱਚ ਬਿਜ਼ਨਸ ਸਟਾਰਟ ਕਰੋ, ਅਤੇ ਅਸੀਂ ਤਾਂ ਸਾਰਾ ਕੁਝ ਉੱਥੋਂ ਛੱਡ ਛਡਾ ਕੇ ਆਪਣੇ ਪੰਜਾਬ ਦੇ ਵਿੱਚ ਆਪਣੇ
ਇਨਵੈਸਟ ਕਰ।
ਲੱਗਦਾ ਕਿ ਉਹ ਫੈਸਲਾ ਠੀਕ ਹੈ, ਹੁਣ ਉਹਦੇ ਬਾਰੇ ਰੀਕਨਸੀਡਰ ਕਰੋਗੇ ਇਹ ਹਾਲਾਤ ਵੇਖਣ ਤੋਂ ਬਾਅਦ?
ਇਨਵੈਸਟ ਕਰਨ। ਬਿਲਕੁਲ ਜੀ, ਸਾਨੂੰ ਤਾਂ ਹੁਣ ਇਹ ਬਾਰੇ ਸੋਚਣਾ ਪਊਗਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਏਡੀ ਵਧੀਆ ਸੇਫ ਲਾਈਫ ਜੀਂਦੇ ਆਏ ਹਾਂ ਅਤੇ ਇੱਥੇ ਆਉਂਦਿਆਂ ਸਾਰ ਹੀ ਇਹ ਕੰਮ ਹੋਣੇ ਸ਼ੁਰੂ ਹੋ ਗਏ ਆ, ਅਤੇ ਜਿੱਥੇ ਤੁਸੀਂ ਆਪ ਹੀ ਸੇਫ ਨਹੀਂ ਜੇ, ਉੱਥੇ ਤੁਸੀਂ ਬਿਜ਼ਨਸ ਕੀ ਕਰੋਗੇ? ਇਹੋ ਹੀ
ਕੀ ਹੁਣ ਤੁਹਾਡੀ ਮੰਗ ਕੀ ਹੈ ਜੀ?
ਮੰਗ ਸਾਡੀ ਮੰਗ ਨਾ ਕਿਸੇ ਨੂੰ ਅਸੀਂ ਕਿਸੇ ਨਾਲ ਲੜਨਾ ਚਾਹੁੰਦੇ ਹਾਂ, ਨਾ ਹੀ ਕਿਸੇ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਪਲੀਜ਼ ਜਿਹੜੇ ਸਾਡੀ ਮੰਗ ਤਾਂ ਇਹ ਆ ਕਿ ਅਸੀਂ ਤਾਂ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਹਾਂ। ਔਨਲਾਈਨ ਬਿਜ਼ਨਸ ਕਰਦਿਆਂ ਨੂੰ ਸਾਨੂੰ ਕਾਫੀ ਸਾਲ ਹੋ ਗਏ ਆ, ਜੋ ਕਿ ਸਾਡੇ ਕੋਲ ਇੱਕ ਆਪਸ਼ਨ ਆ, ਜਿਹੜੀ ਅਪਰਚੂਨਿਟੀ ਅਸੀਂ ਆਪਣੀ ਪੰਜਾਬੀ ਕਮਿਊਨਿਟੀ ਨੂੰ ਦੇਣੀ ਚਾਹੁੰਦੇ ਹਾਂ ਕਿ ਵਾਕਿਆ ਹੀ ਸਾਡੇ ਪੰਜਾਬੀ ਜਿਹੜੇ ਆ, ਹੋ ਸਕਦਾ ਵਾ ਇੰਟਰਨੈਟ ਦਾ ਵਾਕਿਆ ਹੀ ਬੈਨੀਫਿਟ ਲੈ ਕੇ ਅਤੇ ਇਹ ਤੋਂ ਵਧੀਆ ਇਨਕਮ ਜਿਹੜੀ ਜਨਰੇਟ ਕਰ ਲੈਣ, ਜੋ ਕਿ ਅਸੀਂ ਕਰ ਰਹੇ ਹਾਂ।
ਜਿਹਨੇ ਸਾਨੂੰ ਫਾਈਨੈਂਸ਼ੀਅਲੀ ਤੌਰ 'ਤੇ ਫਰੀ ਕੀਤਾ ਕਿ ਅਸੀਂ ਅੱਜ ਵੀ ਇੱਥੇ ਬੈਠੇ ਹਾਂ ਅਤੇ ਸਾਨੂੰ ਇਨਕਮ ਆ ਰਹੀ ਆ, ਕਿਉਂਕਿ ਇਹਦਾ ਇੱਕ ਇੰਟਰਨੈਟ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਇਹਦਾ ਕੋਈ ਬਾਰਡਰ ਨਹੀਂ ਹੈਗਾ। ਇਹ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਤੁਹਾਨੂੰ ਇਹਦਾ ਇੱਕ ਬਹੁਤ ਵਧੀਆ ਇਨਕਮ ਦਾ ਸੋਰਸ ਹੈ।
ਕਮਲ ਜੀ, ਤੁਹਾਡੇ ਨਾਲ ਐਡੀ ਮਤਲਬ ਕੁੱਟਮਾਰ ਹੋਈ ਹੈ ਨਾ, ਮਿਸਹੈਂਡਲ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਪੁਲਿਸ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕੀਤੀ, ਉੱਥੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੋਸ਼ੀਆਂ ਦੇ ਖਿਲਾਫ?
ਨਾ ਜੀ ਨਾ, ਪੁਲਿਸ ਵਾਲੇ, ਇੱਕ ਪੁਲਿਸ ਵਾਲਾ ਹੀ ਜਿਹੜਾ ਮੁੰਡਾ ਸਾਨੂੰ ਹੋਸਪਿਟਲ ਲੈ ਕੇ ਗਿਆ, ਉਹ ਉਲਟਾ ਸਾਨੂੰ ਹੀ ਉਹ ਦਬਕੇ ਮਾਰਦੇ ਰਹੇ ਨੇ ਅਤੇ ਅਸੀਂ ਪਿੱਛੇ ਪਿੱਛੇ ਸਾਨੂੰ ਕਰਦੇ ਰਹੇ ਨੇ, ਪਰ ਇੰਨਾ ਬੰਦਾ ਹੀ ਉਹ ਪੁਲਿਸ ਵਾਲਿਆਂ ਦੀ ਵੀ ਨਹੀਂ ਕੋਈ ਸੁਣਦੇ ਨਹੀਂ।
ਮਤਲਬ ਵੀਡੀਓਜ਼ ਵੀ ਪੁਲਿਸ ਨੇ ਡਿਲੀਟ ਕਰਵਾਈਆਂ?
ਸਰ ਤੁਹਾਡੀ
ਪੁਲਿਸ ਉਹ ਜਦੋਂ ਅਸੀਂ ਪੁਲਿਸ ਥਾਣੇ ਗਏ ਆ ਨਾ, ਉਹਨਾਂ ਨੇ ਉਹ ਵੀਡੀਓ ਜਿਹੜੀਆਂ ਨੇ ਉਹ, ਕਿਉਂਕਿ ਮੇਰੀ ਵਾਈਫ ਸਪਾਨਿਸ਼ ਹੈ, ਅਤੇ ਉਹਨਾਂ ਨੇ ਇਸ ਗੱਲ ਤੋਂ ਡਰਦਿਆਂ ਜਾਂ ਉਹ ਜਿਹੜੀਆਂ ਵੀਡੀਓ ਸਾਰੀਆਂ ਡਿਲੀਟ ਕਰ ਦਿੱਤੀਆਂ ਨੇ ਪੁਲਿਸ ਵਾਲੇ।
ਸਰ, ਜਿਸ ਤਰ੍ਹਾਂ ਤੁਹਾਡੀ ਵਾਈਫ ਵੀ ਸਪੈਨਿਸ਼ ਹੈ ਤੇ ਉਹਨਾਂ ਨਾਲ ਵੀ ਮਿਸਬਿਹੇਵ ਕੀਤਾ ਸੀਗਾ?
ਬਿਲਕੁਲ ਬਿਲਕੁਲ, ਉਹਨਾਂ ਨਾਲ ਹੀ ਮਿਸਬਿਹੇਵ ਕਰਨ ਦੀ ਕੋਸ਼ਿਸ਼ ਕਰਦੇ ਸੀ ਨਾ ਉਹ, ਅਤੇ ਤਾਂ ਹੀ ਜ਼ਿਆਦਾ ਮਸਲਾ ਰੌਲਾ ਅਸੀਂ ਅੱਗੋਂ ਹੱਥ ਹੱਥ ਜਦੋਂ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ।
ਤੁਸੀਂ ਸੁਣਿਆ ਕਿਸ ਤਰੀਕੇ ਨਾਲ ਨੌਜਵਾਨ ਦਾ ਡਰ ਅਤੇ ਦਰਦ ਉਸ ਦੀਆਂ ਅੱਖਾਂ, ਜ਼ੁਬਾਨ ਅਤੇ ਚਿਹਰੇ ਤੇ ਸਾਫ਼-ਸਾਫ਼ ਝਲਕ ਰਿਹਾ ਹੈ ਤੇ ਨਾਲ ਹੀ ਨੌਜਵਾਨ ਇੱਥੋਂ ਦੀ ਕਾਨੂੰਨ ਵਿਵਸਥਾ ਉੱਤੇ ਵੀ ਵੱਡੇ ਸਵਾਲ ਖੜੇ ਕਰ ਰਿਹਾ ਹੈ। ਤੇ ਉਧਰ ਇਸ ਮੌਕੇ ਹਸਪਤਾਲ ਦੇ ਵਿੱਚ ਮੌਜੂਦ ਡਾਕਟਰ ਜਸਵਿੰਦਰ ਸਿੰਘ ਨੇ ਮਰੀਜ਼ ਦੀ ਹਾਲਤ ਬਾਰੇ ਕੀ ਕਿਹਾ, ਉਹ ਵੀ ਸੁਣ ਲੈਂਦੇ ਹਾਂ।
ਡਾਕਟਰ ਸਾਹਿਬ, ਆਪਣਾ ਨਾਮ ਤੇ ਹਸਪਤਾਲ ਦਾ ਨਾਮ ਦੱਸ ਦਿਓ।
ਮੇਰਾ ਨਾਮ ਡਾਕਟਰ ਜਸਵਿੰਦਰ ਸਿੰਘ ਹੈ ਜੀ। ਮੈਂ as a hospital administrator Shrimati Parvati Devi hospital ਇੱਥੇ ਕੰਮ ਕਰਦਾ।
ਡਾਕਟਰ ਸਾਹਿਬ, ਤੁਹਾਡੇ ਕੋਲ ਇਹਨਾਂ ਦੀ ਇੱਕ ਫੈਮਿਲੀ ਆਈ ਸੀ ਜੋ Himachal ਦੇ ਵਿੱਚ ਕੁੱਟਮਾਰ ਹੋਈ ਸੀ। ਕੀ ਕੰਡੀਸ਼ਨ ਸੀ ਉਸ ਟਾਈਮ ਜੋ ਤੁਹਾਡੇ ਕੋਲ ਆਈ ਜੀ?
ਹਾਂ, ਇਹ ਪੇਸ਼ੈਂਟ ਕੱਲ੍ਹ ਤਕਰੀਬਨ ਸੱਟ ਦੀ ਹਾਲਾਤ ਦੇ ਵਿੱਚ ਆਇਆ ਹੈ ਕਿ ਜੋ ਕਿ ਜਦੋਂ ਸਾਡੇ ਕੋਲ ਆਇਆ ਤੇ ਉਦੋਂ ਇਹਦੇ ਸਿਰ ਦੇ ਵਿੱਚ 6 ਤੋਂ 7 ਤਕਰੀਬਨ ਟਾਂਕੇ ਲੱਗੇ ਹੋਏ ਨੇ ਅਤੇ ਖੱਬੀ ਬਾਂਹ ਦੇ ਉੱਤੇ ਫ੍ਰੈਕਚਰ ਹੈਗਾ। ਹੁਣ ਕੱਲ੍ਹ ਦੇ ਨਾਲੋਂ ਅਗਰ ਅੱਜ ਦੀ ਗੱਲ ਕੀਤੀ ਜਾਏ ਤਾਂ ਅੱਜ ਪੇਸ਼ੈਂਟ ਦੀ ਕੰਡੀਸ਼ਨ ਕਾਫੀ ਬੈਟਰ ਹੈ। ਪੇਸ਼ੈਂਟ ਆਪ ਬੋਲ ਵੀ ਸਕਦਾ, ਗੱਲਬਾਤ ਵੀ ਕਰ ਸਕਦਾ। ਹੁਣ ਅਗਰ ਦੇਖਿਆ ਜਾਏ ਤਾਂ ਉਹਦੀ ਹੈਲਥ ਵਾਈਜ਼ ਅਤੇ ਦਿਮਾਗੀ ਤੌਰ 'ਤੇ ਕੰਡੀਸ਼ਨ ਦੇ ਵਿੱਚ ਕਾਫੀ ਸੁਧਾਰ ਹੈ।
ਤੇ ਕਿੰਨੇ ਜਣੇ ਫ੍ਰੈਕਚਰ ਸੀ? ਉਹਦਾ ਭਰਾ ਵੀ ਸੀ ਨਾਲ ਜੀ?
ਦੇਖੋ, ਭਰਾ ਦੇ ਉੱਥੇ ਸੱਟ ਲੱਗੀ ਹੈ ਜਾਂ ਕੀ ਉੱਥੇ ਹੋਇਆ, ਦੇਖੋ ਅਸੀਂ ਜਿਹਨੂੰ ਐਡਮਿਟ ਕੀਤਾ ਮੈਂ ਉਹਦੇ ਬਾਰੇ ਤਾਂ ਦੱਸ ਸਕਦਾ, ਬਟ ਭਰਾ ਦੀ ਕੰਡੀਸ਼ਨ ਬਾਰੇ ਤਾਂ ਮੈਨੂੰ ਨਹੀਂ ਪਤਾ, ਬਟ ਉਹ ਸੁਣਨ 'ਚ ਆਇਆ ਕਿ ਸਟੇਬਲ ਨੇ।
ਪੁਲਿਸ ਵੀ ਮੌਕੇ ਤੇ ਪਹੁੰਚੀ ਸੀ ਜੀ?
ਹਾਂ, ਜਦੋਂ ਅਸੀਂ ਪੁਲਿਸ ਨੂੰ ਇੰਟੀਮੇਟ ਕੀਤਾ ਤਾਂ ਪੁਲਿਸ ਨੇ ਇਮੀਡੀਏਟਲੀ ਆ ਕੇ ਜੋ ਵੀ ਉਹਨਾਂ ਨੇ ਜੋ ਇੱਕ ਲੀਗਲ ਕਾਰਵਾਈ ਬਣਦੀ ਹੈ ਉਹ ਕੀਤੀ ਹੈ।
ਹੁਣ ਮਰੀਜ਼ ਦੇ ਹਾਲਾਤ ਕਿੱਦਾਂ ਦੇ ਜੀ?
ਹੁਣ ਮਰੀਜ਼ ਦੇ ਹਾਲਾਤ ਪਹਿਲਾਂ ਨਾਲੋਂ, ਜਦੋਂ ਅਸੀਂ ਪੇਸ਼ੈਂਟ ਨੂੰ ਹਸਪੀਟਲ 'ਚ ਐਡਮਿਟ ਕੀਤਾ ਉਦੋਂ ਅਤੇ ਹੁਣ ਦੇ ਵਿੱਚ ਲੈ ਕੇ ਬਹੁਤ ਕਾਫੀ ਸੁਧਾਰ ਹੈ।
Himachal 'ਚ ਵਾਪਰੀ ਇਸ ਘਟਨਾ ਮਗਰੋਂ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ ਤੇ ਅੰਮ੍ਰਿਤਸਰ ਦੇ ਸਾਂਸਦ ਮੈਂਬਰ ਗੁਰਜੀਤ ਔਜਲਾ ਅਤੇ ਪੁਲਿਸ ਦੇ ਉੱਚ ਅਧਿਕਾਰੀ ਪਰਿਵਾਰ ਨਾਲ ਗੱਲਬਾਤ ਕਰਨ ਅਤੇ ਹਾਲ-ਚਾਲ ਜਾਣਨ ਦੇ ਲਈ ਹਸਪਤਾਲ ਦੇ ਵਿੱਚ ਪਹੁੰਚੇ ਤੇ ਉੱਥੇ ਗੁਰਜੀਤ ਔਜਲਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਘਟਨਾ ਸਹੀ ਨਹੀਂ ਹੈ। ਕੰਗਣਾ ਰਣੌਤ ਦੇ ਇਸ ਬਿਆਨ ਦਾ ਅਸਰ ਹੁਣ ਦਿਖਾਈ ਦੇ ਰਿਹਾ ਹੈ।
ਔਜਲਾ ਸਾਹਿਬ, ਜਿਹੜੀ ਘਟਨਾ ਸਾਹਮਣੇ ਆਈ ਹੈ ਪੰਜਾਬ ਦੇ ਜਿਹੜਾ ਸਪੈਨਿਸ਼ ਫੈਮਿਲੀ, ਉਹਨਾਂ ਨੇ Himachal 'ਚ ਕੁੱਟਮਾਰ ਕੀਤੀ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਘੁੰਮਣ ਫਿਰਨ ਗਏ ਸੀ ਖਜ਼ਾਰ ਡਲਹੌਜ਼ੀ ਤੋਂ ਔਰ ਉੱਥੇ ਜਾ ਕੇ ਇਹਨਾਂ ਦੇ ਉੱਤੇ ਇੱਕਦਮ ਹੀ, ਜੋ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਹਜੂਮ ਨੇ ਹਮਲਾ ਕਰਤਾ। ਇਹ ਫੈਮਿਲੀ ਸੀ, ਦੋ ਬ੍ਰਦਰ ਸੀ, ਇੱਕ ਬ੍ਰਦਰ ਦੀ ਵਾਈਫ ਹੈ ਔਰ ਉਹ ਵੀ NRI ਹੈ ਔਰ ਸਾਰੇ ਬਾਹਰ ਹੀ ਉੱਥੇ ਰਹਿੰਦੇ ਨੇ ਔਰ ਬਾਹਰ ਦੇ ਇਹਨਾਂ ਕੋਲ ਪਾਸਪੋਰਟ ਨੇ। ਸੋ ਇਹਨਾਂ ਨੂੰ ਇਹਨਾਂ ਦੇ ਪੰਜਾਬੀ ਭੇਸ 'ਚ ਵੇਖ ਕੇ ਉਹਨਾਂ ਨੇ ਇਹਨਾਂ ਨੂੰ ਮਾੜਾ ਚੰਗਾ ਵੀ ਬੋਲੇ, ਕੁੱਟਮਾਰ ਵੀ ਕੀਤੀ ਬਹੁਤ ਜ਼ਿਆਦਾ, ਜਿਹਦੀ ਮੈਂ ਬਹੁਤ ਨਿੰਦਿਆ ਕਰਦਾ ਔਰ ਸਰਕਾਰ ਤੋਂ ਮੰਗ ਕਰਦਾ ਕਿ ਸਰਕਾਰ ਇਮੀਡੀਏਟ ਐਕਸ਼ਨ ਲਵੇ। ਮੁੱਖ ਮੰਤਰੀ ਜਿਹੜੇ Himachal ਦੇ ਨੇ, ਉਹ ਵੀ ਇਮੀਡੀਏਟ ਐਕਸ਼ਨ ਲੈਣ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਇਮੀਡੀਏਟ ਗੱਲ ਕਰਨ, ਕਿਉਂਕਿ ਸਾਨੂੰ ਸੁਖਾਵੇਂ ਮਾਹੌਲ ਚਾਹੀਦੇ ਨੇ। ਸਾਨੂੰ ਜਦੋਂ ਵਰਗਾਂ ਦੀ ਰਾਜਨੀਤੀ ਧਰਮਾਂ ਦੀ ਕਰਾਂਗੇ, ਇਹ ਚੀਜ਼ਾਂ ਕਿਤੇ ਨਾ ਕਿਤੇ ਆ ਕੇ ਸਾਡੇ ਵਰਗੀਕਰਨ ਔਰ ਧਰਮਾਂ ਦੇ ਰਾਜਨੀਤੀ ਦੇ ਵਿੱਚ ਨੁਕਸਾਨ ਪੈਦਾ ਕਰਦੀਆਂ ਔਰ ਸਾਡੇ ਸਮਾਜ 'ਚ ਪਾੜ ਵੱਧਦਾ ਹੈ। ਇਹੋ ਹੀ ਅਸੀਂ ਚਿੰਤਾ ਅੱਗੇ ਕਰਦੇ ਸਾਂ ਔਰ ਇਹ ਚਿੰਤਾ ਨੂੰ ਵਰਗਾਂ ਦੀ ਰਾਜਨੀਤੀ ਦੇ ਵਿੱਚ ਬੜਾਵਾ ਮਿਲਦਾ ਹੈ। ਸੋ ਜਿਹੜੀ ਘਟਨਾ ਉਹ ਵਾਪਰੀ ਕੰਗਣਾ ਨਾਲ ਵੀ, ਅਸੀਂ ਕਿਹਾ ਵੀ ਠੀਕ ਹੈ, ਇਹੋ ਜਿਹੀਆਂ ਘਟਨਾਵਾਂ ਤੇ ਬਹੁਤ CM ਨਾਲ ਵੀ ਵਾਪਰੀਆਂ ਨੇ, ਬੜੇ ਬੜੇ ਪੋਲੀਟੀਕਲ ਬੰਦੇ ਨਾਲ ਲੋਕ ਆਪਣਾ ਰੰਜ ਕੱਢਦੇ ਨੇ, ਪਰ ਉਹਨੂੰ ਤੁਸੀਂ ਕਿਸੇ ਵਰਗ ਨਾਲ ਜੋੜ ਦੇਣਾ, ਕਿਸੇ ਪੰਜਾਬੀਆਂ ਪ੍ਰਤੀ ਕੋਈ ਮਾੜੀ ਵਰਤਣਾ, ਉਹ ਫਿਰ ਕਿਤੇ ਨਾ ਕਿਤੇ ਕੁਛ ਪੱਖ ਇਹਦੇ ਪੱਖ 'ਚ ਵੀ ਹੋ ਗਏ ਔਰ ਕੁਛ ਲੋਕ ਇਹਨੂੰ ਸੈਲੀਬ੍ਰੇਟ ਕਰਨ ਲੱਗ ਗਏ, ਜਦ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਕਿਤੇ ਵੀ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ। ਤੁਸੀਂ ਦੇਖੋ, ਜੇ ਕੋਈ ਝਗੜਾ ਹੋਵੇ, ਕੁਛ ਹੋਵੇ, ਉਹਦਾ ਬਹਿ ਕੇ ਨਿਬੇੜਾ ਹੁੰਦਾ ਹੈ। ਸੋ ਜਿਹੜੀ ਘਟਨਾ ਵਾਪਰ ਗਈ, ਉਹ ਹੁਣ ਉਹਦਾ ਰਿਐਕਸ਼ਨ ਉੱਥੇ Himachal 'ਚ ਵੇਖਣ ਨੂੰ ਮਿਲਿਆ। ਹੁਣ ਇੱਥੇ ਵੀ ਹਿਮਾਚਲੀ ਰਹਿੰਦੇ ਨੇ, ਉੱਥੇ ਵੀ ਪੰਜਾਬੀ ਰਹਿੰਦੇ ਨੇ, ਸਾਰੇ ਦੇਸ਼ ਫੈਲੇ ਆ। ਆਪਾਂ ਨੂੰ ਮੁੱਖ ਮੰਤਰੀ ਨੂੰ ਇਮੀਡੀਏਟਲੀ, ਮੇਰਾ ਮੰਗ ਆ ਪੰਜਾਬ ਦੇ ਮੁੱਖ ਮੰਤਰੀ ਤੋਂ, Himachal ਦੇ ਮੁੱਖ ਮੰਤਰੀ ਤੋਂ, ਮੀਟਿੰਗ ਕਰਕੇ ਦੋਵੇਂ ਸਖਤ ਐਕਸ਼ਨ ਲੈਣ ਔਰ ਉਸ ਤੋਂ ਬਾਅਦ ਲੋਕਾਂ ਨੂੰ ਇੱਕ ਸੰਬੋਧਨ ਕਰਨ ਕਿ ਇਹ ਭਾਰਤ ਸਾਡਾ ਸਾਰਿਆਂ ਦਾ ਸਾਂਝਾ ਆ ਔਰ ਅਸੀਂ ਲੋਕ ਕਨਸਟੀਟਿਊਸ਼ਨ ਮੁਤਾਬਕ ਸੈਕੂਲਰ ਸੋਚ ਨਾਲ ਚੱਲਦੇ ਹਾਂ, ਗਲਤ ਨੂੰ ਗਲਤ ਔਰ ਸਹੀ ਨੂੰ ਸਹੀ ਕਵਾਂਗੇ ਔਰ ਇਹ ਸਾਨੂੰ ਕਹਿਣਾ ਪਊਗਾ।
ਔਜਲਾ ਸਾਹਿਬ, ਜਿਹੜੇ ਕੰਗਣਾ ਰਣੌਤ ਬਿਆਨਬਾਜ਼ੀ ਕਰਦੀ, ਕੀ ਲੱਗਦਾ ਕਿ ਉਸ ਦਾ ਅਸਰ Himachal ਦੇ ਲੋਕਾਂ 'ਚ ਵੇਖਣ ਨੂੰ ਮਿਲ ਰਿਹਾ, ਉਹ ਸੋਚ ਉਹਨਾਂ ਦੀ ਉਸ ਹਿਸਾਬ ਨਾਲ?
ਕੁਦਰਤੀ ਗੱਲ ਹੈ। ਦੇਖੋ, ਜਿਹੜੀ ਲੜਕੀ ਨੇ ਥੱਪੜ ਮਾਰਿਆ, ਉਹਨੂੰ ਜਦੋਂ ਮਾਰਿਆ, ਉਹਨੇ ਆਪਣੀ ਭਾਵਨਾ ਦੇ ਬਹਿਕ ਚ ਵਾਕੇ ਜਾਂ ਕੁਛ ਕਰਕੇ ਉਹਦੇ ਕੋਲ ਹੋ ਗਈ ਗਲਤੀ, ਪਰ ਉਹਦੇ ਇਵਜ ਦੇ ਵਿੱਚ ਜਦੋਂ ਆਪਾਂ ਸੈਲੀਬ੍ਰੇਟ ਕਰਨਾ ਸ਼ੁਰੂ ਕਰਤਾ ਔਰ ਉਹਦੇ ਚ ਇਵਜ ਰਿਐਕਸ਼ਨ ਉੱਥੇ ਵੀ ਵੇਖਣ ਨੂੰ ਮਿਲਿਆ। ਇਸੇ ਤੋਂ ਡਰਦੇ ਹਾਂ ਅਸੀਂ ਕਿ ਅਸੀਂ ਲੋਕਾਂ ਨੇ ਸਾਡੀਆਂ ਸਾਂਝਾਂ ਨੇ ਬਹੁਤ, ਅਸੀਂ ਕਹਿਣ ਨੂੰ ਪ੍ਰਦੇਸ਼ ਹੈ ਪਰ ਵੀ ਆਰ ਇੰਡੀਅਨ, ਸਾਨੂੰ ਇਹੋ ਜਿਹੀ ਚੀਜ਼ਾਂ ਨੂੰ ਮਤਲਬ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਆ ਸਮਾਜ ਨੂੰ ਅੱਗੇ ਲਿਜਾਣ ਲਈ ਕੰਮ ਕਰਨੇ ਚਾਹੀਦੇ ਆ। ਅੱਜ ਉੱਥੇ ਵੀ ਉਹਨਾਂ ਨੇ ਬਹੁਤ ਗਲਤ ਕੰਮ ਹੋਇਆ ਸਾਡੇ ਪੰਜਾਬੀ ਭਰਾ ਦੇ ਨਾਲ, ਬਹੁਤ ਗਲਤ ਰਿਐਕਸ਼ਨ ਹੋਇਆ ਔਰ ਮੈਂ ਤਾਂ ਕਹੂੰਗਾ ਕਿ ਇਹ ਨਹੀਂ ਹੋਣਾ ਚਾਹੀਦਾ। ਜਦੋਂ ਦੀ ਬੀਜੇਪੀ ਗੌਰਮੈਂਟ ਨੇ ਵਰਗਾਂ ਦੀ, ਧਰਮਾਂ ਦੀ ਰਾਜਨੀਤੀ ਸ਼ੁਰੂ ਕੀਤੀ ਹੈ, ਉਹਦੇ ਨਤੀਜੇ ਜਿਹੜੇ ਆ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਅੰਜਾਮ ਇਹਨਾਂ ਘਟਨਾਵਾਂ ਤੱਕ ਪਹੁੰਚ ਰਿਹਾ। ਅੱਜ ਮੈਂ ਦੋਵਾਂ ਮੁੱਖ ਮੰਤਰੀਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਮੁੱਖ ਮੰਤਰੀ ਵੀ ਇਹਦਾ ਇਨੀਸ਼ੀਏਟਿਵ ਲੈਣ ਔਰ ਮੁੱਖ ਮੰਤਰੀ Himachal ਵੀ ਇਮੀਡੀਏਟਲੀ ਉਹਨਾਂ ਨੂੰ ਵੈਰੀਫਾਈ, ਆਇਡੈਂਟੀਫਾਈ ਕਰਕੇ ਉਹਨਾਂ ਤੇ ਪਰਚਾ ਦਰਜ ਕਰਨ।
ਪੀੜਤਾਂ ਦਾ ਹਾਲ ਚਾਲ ਜਾਣਨ ਦੇ ਲਈ ਪੁਲਿਸ ਅਧਿਕਾਰੀ ਨੇ ਆਖਿਆ ਹੈ ਕਿ ਭਾਵੇਂ ਮਸਲਾ ਦੂਜੇ ਸੂਬੇ ਦਾ ਹੈ, ਪਰ ਪੀੜਤਾਂ ਦੇ ਬਿਆਨ ਦਰਜ ਕਰ ਲਏ ਗਏ ਨੇ ਅਤੇ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦ ਸਖਤ ਕਾਰਵਾਈ ਵੀ ਕੀਤੀ ਜਾਵੇਗੀ।
ਸਰ, ਇਹ ਜਿਹੜਾ ਰੋਬਿਨ ਜੀ, ਜਿਹੜਾ ਮਾਮਲਾ ਆਇਆ ਹੈ, ਕੀ ਮਾਮਲਾ ਹੈ ਤੇ ਕੀ ਮਾਮਲਾ ਇੱਥੇ ਦਰਜ ਕੀਤਾ ਜਾਏਗਾ?
ਇਹ ਜੀ ਕਵਲਜੀਤ ਸਿੰਘ ਨਾਮ ਦਾ ਲੜਕਾ ਹੈ। ਇਹ ਪਿਛਲੇ ਦਿਨੀ 12 ਤਰੀਕ ਨੂੰ ਡਲਹੌਜ਼ੀ ਖਜਾਰ ਵਿੱਚ ਗਿਆ ਸੀ, ਜਿੱਥੇ ਇਹਨਾਂ ਦਾ ਝਗੜਾ ਉੱਥੋਂ ਦੇ ਜਿਹੜੇ ਕਹਿੰਦੇ ਨੇ, ਇਹਨਾਂ ਦੇ ਕਹਿਣ ਦੇ ਅਕੋਰਡਿੰਗਲੀ ਪਾਰਕਿੰਗ ਦੇ ਵਿੱਚ ਜਿਹੜੇ ਉੱਥੇ ਬੰਦੇ ਸੀਗੇ ਉਹਨਾਂ ਦੇ ਨਾਲ ਝਗੜਾ ਹੋਇਆ ਤੇ ਇਹਦੇ ਨਾਲ ਕੁੱਟਮਾਰ ਹੋਈ ਆ। ਉਸ ਤੋਂ ਬਾਅਦ ਇਹ ਅੰਮ੍ਰਿਤਸਰ ਆ ਕੇ ਵਾਪਸ ਇੱਥੇ ਦਾਖਲ ਹੋਏ ਨੇ ਤੇ ਇਹਨਾਂ ਨੂੰ ਸਾਨੂੰ ਇਨਫੋਰਮ ਕੀਤਾ। ਜੋ ਆਪਾਂ ਇਹਨਾਂ ਨੂੰ ਪੁੱਛਿਆ, ਜੋ ਸਾਨੂੰ ਦੱਸਣਗੇ, ਜੋ ਬਿਆਨ ਦੇਣਗੇ, ਅਕੋਰਡਿੰਗਲੀ ਆਪਾਂ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ, ਕੋਈ ਵੀਡੀਓ ਇਹਨਾਂ ਕੋਲ ਸਾਹਮਣੇ ਆਈ ਜੀ?
ਇਹ ਦੇਖੋ, ਇਹ ਇੱਥੋਂ ਦਾ ਇੰਸੀਡੈਂਟ ਨਹੀਂ ਹੈਗਾ, ਇਹ Himachal ਦਾ ਇੰਸੀਡੈਂਟ ਹੈ।
ਹੂੰ ਹੂੰ
ਬਟ ਆਪਾਂ ਕੋਸ਼ਿਸ਼ ਕਰਾਂਗੇ ਸ਼ਾਇਦ ਇਹਨਾਂ ਕੋਲ ਮੋਬਾਈਲ ਦੇ ਵਿੱਚ ਕੋਈ ਫੁਟੇਜ ਹੋਏਗੀ।
ਹੂੰ
ਕਿ ਉਹ ਬੰਦੇ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾਏਗੀ ਉਸ ਤੋਂ ਬਾਅਦ?
ਬਿਲਕੁਲ, ਪਹਿਲਾਂ ਬਿਆਨ ਜੋ ਦੇਣਗੇ ਉਹ ਅਕੋਰਡਿੰਗਲੀ ਉਹਨੂੰ ਕਾਰਵਾਈ ਕਰਾਂਗੇ।
Himachal ਦੀ ਪੁਲਿਸ ਦੇ ਨਾਲ ਕੋਈ ਰਾਬਤਾ ਕੀਤਾ ਜਾਵੇਗਾ ਤੁਹਾਡੇ ਵੱਲੋਂ?
ਅੱਜ ਜਸਟ ਤੁਹਾਨੂੰ ਹੁਣ ਇਨਫੋਰਮ ਕੀਤਾ ਗਿਆ ਵਾ।
ਹੂੰ।
ਆਪਾਂ ਦੇਖਾਂਗੇ ਕਿਹਨੂੰ ਕੌਣ ਜਾਂਦਾ ਉੱਥੇ ਜਾਂ ਕਿਵੇਂ ਕਰਕੇ, ਆਪਾਂ ਜੋ ਵੀ ਪੋਸੀਬਿਲਿਟੀ ਹੋਏਗੀ ਆਪਾਂ ਜਾ ਕੇ ਉੱਥੇ।
ਇਸ ਮਾਮਲੇ ਉੱਤੇ ਪੰਜਾਬ ਦੇ NRI ਵਿਭਾਗ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਇਸ ਮਾਮਲੇ ਨੂੰ ਲੈ ਕੇ Himachal ਦੇ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਜਾਵੇਗੀ, ਜਿਸ ਦੇ ਵਿੱਚ ਲਿਖਿਆ ਜਾਵੇਗਾ ਕਿ ਇਸ ਪਰਿਵਾਰ ਤੇ ਜਿਹੜਾ ਹਮਲਾ ਹੋਇਆ ਹੈ, ਉਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ।
ਸਪੇਨ ਦੇ ਇੱਕ ਜੋੜੇ ਨਾਲ ਜਿਹੜੇ ਕੁੱਟਮਾਰ ਹੋਈ ਆ, ਮੁੰਡਾ ਪੰਜਾਬੀ ਆ, ਬਹੁਤ ਬੁਰੀ ਤਰ੍ਹਾਂ ਨਾਲ ਕੁੱਟਮਾਰ ਹੋਈ ਆ। ਉਹਨਾਂ ਨੂੰ ਖਦਸ਼ਾ ਵਾ ਕਿ Kangana Ranaut ਮਾਮਲੇ ਦੇ ਵਿੱਚ ਹੋ ਸਕਦਾ ਕਿ ਪੰਜਾਬੀ ਸਮਝ ਕੇ ਉਹਨਾਂ ਨਾਲ ਕੁੱਟਮਾਰ ਹੋਈ ਹੋਵੇ। NRI ਮੰਤਰੀ ਵੱਲੋਂ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਵਾ ਇਸ ਚੀਜ਼ ਦਾ?
ਨਹੀਂ ਜੀ, ਉਹ ਮੈਨੂੰ ਹੁਣੇ ਹੀ ਤੁਸੀਂ ਦੱਸਿਆ, ਮੈਨੂੰ ਪਤਾ ਨਹੀਂ ਸੀਗਾ। ਮੈਂ ਸ਼ਾਮੀ ਅੱਜ ਜਾਂਦਾ ਉੱਥੇ, ਮਿਲ ਕੇ ਆਉਂਦਾ ਜੋੜੇ ਨੂੰ, ਹੁਣੇ ਹੀ ਉਹਨਾਂ ਨੂੰ ਮਿਲਦਾ, ਪਤਾ ਕਰਦਾ ਉਹਨਾਂ ਦਾ ਪਰਚਾ ਪੁਰਚਾ ਹੋਇਆ ਕਿ ਨਹੀਂ ਹੋਇਆ, ਕੀ ਹੋਇਆ। ਤੇ ਆਪਾਂ ਉਹਨਾਂ ਦੇ ਨਾਲ ਆ। ਬੜੀ ਮਾੜੀ ਗੱਲ ਕੀਤੀ ਉੱਥੇ ਜਿਹੜੇ ਬੰਦੇ ਉਹਨਾਂ ਦੇ ਗਲ ਪਏ Himachal ਦੇ। Himachal ਦੇ ਚੀਫ ਮਿਨਿਸਟਰ ਨੂੰ ਲੈਟਰ ਲਿਖਾਂਗੇ, ਡੀਜੀਪੀ ਨਾਲ ਗੱਲ ਕਰਾਂਗੇ ਕਿ ਸਰ ਉਹ ਮਤਲਬ ਜਿਹੜਾ ਇਹਦੇ ਤੇ ਮਤਲਬ ਜਿਹੜਾ ਕਾਰਵਾਈ ਕਰਨ ਜਿਹੜੇ ਬੰਦੇ ਉੱਤੇ ਗਲ ਪਏ। ਠੀਕ ਹੈ ਕਿ ਨਹੀਂ ਗੱਲ? ਆਪਾਂ NRI ਜੋੜੇ ਦੇ ਨਾਲ ਹੈ।
ਉਧਰ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਪੀੜਤ ਪਰਿਵਾਰ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਆਖਿਆ ਕਿ ਕੰਗਣਾ ਦੀ ਇੱਕ ਵੀਡੀਓ ਕਰਕੇ ਪੰਜਾਬੀਆਂ ਸਿੱਖਾਂ ਤੇ ਹਮਲੇ ਹੋਣ ਲੱਗ ਪਏ ਨੇ ਅਤੇ ਮਜੀਠੀਆ ਨੇ ਇਹ ਵੀ ਕਿਹਾ ਕਿ ਪਹਿਲਾਂ ਵੀ ਉਹ ਭਾਜਪਾ ਨੂੰ ਆਖ ਚੁੱਕੇ ਨੇ ਕਿ ਕੰਗਣਾ ਉੱਤੇ ਕੰਟਰੋਲ ਕਰਨ, ਪਰ ਕੰਗਣਾ ਨੂੰ ਉਹਨਾਂ ਨੇ ਬੇਲਗਾਮ ਛੱਡਿਆ ਹੋਇਆ, ਜਦ ਕਿ ਉਸ ਤੇ ਲਗਾਮ ਲਗਾਉਣੀ ਬੇਹੱਦ ਜ਼ਿਆਦਾ ਜ਼ਰੂਰੀ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ I think ਇਹ ਜਿੱਥੇ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਕਿਉਂਕਿ ਇਹੀ ਜਿਹੀ ਸੋਚ ਦਾ ਪੰਜਾਬ 'ਚ ਕੀ, ਦੇਸ਼ 'ਚ ਕੀ, ਕਿੱਥੇ ਜਗ੍ਹਾ ਕੋਈ ਸਥਾਨ ਨਹੀਂ। ਦੇਸ਼ ਇੱਕ ਹੈ ਔਰ ਸਭ ਤੋਂ ਵੱਧ ਇਹ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਨੂੰ ਅਨਾਜ ਦੇਣ ਵਾਸਤੇ ਪੰਜਾਬੀਆਂ ਦੀ ਮਿਹਨਤ ਅਤੇ ਕੁਰਬਾਨੀ। ਅੱਜ ਕੋਈ ਪੰਜਾਬੀ ਵੀਰ ਦੇਸ਼ ਦੇ ਕਿਸੇ ਹਿੱਸੇ 'ਚ ਜਾਵੇ ਅਤੇ ਉਸ ਨੂੰ ਇਸ ਗੱਲ ਲਈ ਅਟੈਕ ਕੀਤਾ ਜਾਵੇ ਕਿ ਇਹ ਪੰਜਾਬੀ ਆ, ਇਹ ਬਹੁਤ ਚਿੰਤਾ ਦਾ ਵਿਸ਼ਾ ਔਰ ਇਹ ਉਹ ਹਾਲਾਤ ਪੈਦਾ ਹੋ ਰਹੇ ਆ ਜਿਹੜੇ 80 ਅਤੇ 90 'ਚ ਹੋਏ ਸੀ। ਮੈਂ ਤਾਂ ਅੱਜ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਅਪੀਲ ਕੀਤੀ ਸੀ, ਕਿਉਂਕਿ ਜੋ ਮੈਂ ਤੁਹਾਡੇ ਚੈਨਲਾਂ ਰਾਹੀਂ ਵੇਖਿਆ ਜਾਂ ਜੋ ਮੈਂ ਇਹਨਾਂ ਭਰਾਵਾਂ ਦਾ ਸੁਣਿਆ, ਕਿਉਂਕਿ ਇਹ ਪੰਨਵਾ ਪਿੰਡ ਤੋਂ ਸੰਬੰਧਿਤ ਨੇ ਜੀ ਔਰ ਪੰਨਵਾ ਪਿੰਡ ਮਜੀਠੇ ਹਲਕੇ ਦਾ ਹਿੱਸਾ। ਮੈਨੂੰ ਜਦੋਂ ਫੋਨ ਆਇਆ, ਮੈਂ ਹੀ ਤੁਹਾਡੇ ਚੈਨਲ ਵਾਲਿਆਂ ਨੂੰ ਫੋਨ ਕੀਤਾ, ਕਿਉਂਕਿ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਸਾਡੀ ਸੁਣਵਾਈ ਕੋਈ ਨਹੀਂ, ਔਰ ਉਦੋਂ ਦੱਸਣ ਵੇਲੇ ਸ਼ਾਇਦ ਇਹ ਦੱਸ ਨਹੀਂ ਸਕੇ ਮੈਨੂੰ ਕਿ ਕੀ ਹਾਲਾਤ ਬਣੇ ਆ। ਔਰ ਮੇਰੇ ਵੀ ਪਰਿਵਾਰ 'ਚ ਕੋਈ ਇਹੋ ਜਿਹੀ ਡੈਥ ਹੋਈ ਸੀ, ਮੈਂ ਉਹ 'ਚ ਰੁੱਝਿਆ ਸਾਂ। ਇਸ ਲਈ ਜਦ ਮੈਂ ਇਹ ਸਾਰੀ ਗੱਲ ਦੀ ਤਹਿ ਤੱਕ ਪਹੁੰਚਿਆ, ਦੇਖੋ ਅੱਜ ਕੱਲ੍ਹ ਲੋਕ ਪਹਾੜਾਂ ਨੂੰ ਜਾ ਰਹੇ ਆ ਔਰ Himachal ਪ੍ਰਦੇਸ਼ ਦਾ ਵੀ ਵੱਡਾ ਆਮਦਨ ਦਾ ਸਾਧਨ ਟੂਰਿਜ਼ਮ ਹੈ ਔਰ ਜੇ ਕੋਈ ਪਹਾੜਾਂ 'ਤੇ ਜਾਵੇ ਔਰ ਸਪੈਸ਼ਲੀ ਇੱਕ NRI ਪਰਿਵਾਰ, ਜਿਹੜੀ ਇੱਕ ਸਪੈਨਿਸ਼, ਇਹਨਾਂ ਦੀ ਜਿਹੜੀ ਧਰਮ ਪਤਨੀ ਸਪੈਨਿਸ਼ ਨੇ, ਉਹਦਾ ਮਨ ਸੀ ਕਿ ਮੈਂ ਡਲਹੌਜ਼ੀ ਜਾਵਾਂ, ਖਜਿਆਰ ਜਾਵਾਂ, ਵੇਖ ਕੇ ਆਵਾਂ, ਅਤੇ ਗੱਡੀ ਲਾਉਣ ਤੋਂ ਕਿਸੇ ਨੂੰ ਇਸ ਬੇਰਹਿਮੀ ਨਾਲ ਕੁੱਟੋ ਅਤੇ ਕੁੱਟ ਕੇ ਇਹ ਗੱਲ ਕਹੋ ਕਿ ਤੁਸੀਂ ਜਿਹੜੀ ਆਹ ਕੰਗਨਾ ਰਣੌਤ ਨਾਲ ਜੋ ਹੋਇਆ ਏਅਰਪੋਰਟ 'ਚ ਉਹਦੇ ਬਦਲੇ ਹੋਇਆ, ਮੈਂ ਸਮਝਦਾ ਇਹ ਤੋਂ ਦੁਖਦਾਈ ਗੱਲ ਕੋਈ ਨਹੀਂ।
ਜੀ। ਜੀ।
ਇਹ ਮੈਂ ਪਹਿਲਾਂ ਵੀ ਅਪੀਲ ਪਾਈ ਸੀ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਕੰਗਨਾ ਰਣੌਤ ਨੂੰ ਕੰਟਰੋਲ ਕਰੋ। ਜੋ ਕਿਸਾਨੀ ਵੇਲੇ ਉਹਦੇ ਸਾਡੀਆਂ ਧੀਆਂ ਭੈਣਾਂ ਮਾਵਾਂ ਬਾਰੇ ਇਹ ਗੱਲ ਕਹਿਣੀ ਕਿ ਇਹ 100-100 ਰੁਪਏ ਦੀ ਦਿਹਾੜੀ 'ਤੇ ਆਉਂਦੇ, ਸਾਲ ਸਾਲ ਜਿਹਨੇ ਉੱਥੇ ਕੱਢਿਆ ਹੋਵੇ।
ਜਦੋਂ ਤੋਂ ਕੰਗਣਾ ਕੁਲਵਿੰਦਰ ਥੱਪੜਕਾਂਡ ਵਾਪਰਿਆ, ਉਦੋਂ ਤੋਂ ਪੰਜਾਬੀਆਂ ਉੱਤੇ ਹਮਲੇ ਲਗਾਤਾਰ ਵੱਧ ਗਏ ਨੇ। ਠੰਡੀਆਂ ਵਾਦੀਆਂ ਦੇ ਵਿੱਚ ਨਫ਼ਰਤ ਦਾ ਸੇਕ ਵੇਖਣ ਨੂੰ ਮਿਲ ਰਿਹਾ ਹੈ। ਹੁਣ ਵੇਖਣਾ ਇਹ ਅਹਿਮ ਹੋਵੇਗਾ ਕਿ ਆਖਰਕਾਰ ਇਸ ਮਾਮਲੇ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਬਿਆਨ ਦੇਣਗੇ, ਕੀ ਕੋਈ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਇੱਥੇ ਕਈ ਤਰ੍ਹਾਂ ਦੇ ਸਵਾਲ ਇਹ ਵੀ ਖੜੇ ਹੋ ਰਹੇ ਨੇ ਕਿ ਹੁਣ ਅਜਿਹੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਜਿਹੜੇ ਬਾਹਰ ਦੇ ਪ੍ਰਵਾਸੀ, ਜਿਹੜੇ NRI ਲੋਕ ਨੇ, ਉਹ ਪੰਜਾਬ ਦੇ ਵਿੱਚ ਆ ਕੇ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਨੇ, ਕਿ ਉਹ ਪੰਜਾਬ ਆਉਣਗੇ? ਕਿ ਪੰਜਾਬ ਹੋਰ ਕਿੰਨਾ ਕੁ ਨਫ਼ਰਤ ਅਤੇ ਧਰਮ ਦੇ ਆਧਾਰ ਤੇ ਦਰਦ ਨੂੰ ਹੰਢਾਏਗਾ? ਸਭ ਤੋਂ ਅਹਿਮ ਇਹ ਹੋ ਜਾਂਦਾ ਹੈ ਕਿ ਇਸ ਮਾਮਲੇ ਦੇ ਨਾਲ-ਨਾਲ ਕੰਗਣਾ ਉੱਤੇ ਵੀ ਕੋਈ ਕਾਰਵਾਈ ਹੋਵੇਗੀ ਜਾਂ ਫਿਰ ਨਹੀਂ। ਤੁਸੀਂ ਬਣੇ ਰਹੋ ETV Bharat ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।